ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾਤਰ ਸੰਗਤ ਦੇ ਫੋਨ ਆਏ ਆ ਤੇ ਮੈਸੇਜ ਆਏ ਆ ਕਿ ਘਰ ਵਿੱਚ ਕਲੇਸ਼ ਜ਼ਿਆਦਾ ਰਹਿੰਦਾ, ਝਗੜਾ ਜ਼ਿਆਦਾ ਹੁੰਦਾ, ਲੜਾਈ ਜ਼ਿਆਦਾ ਰਹਿੰਦੀ ਹੈ। ਹਰ ਵੇਲੇ ਹਰ ਇੱਕ ਜੀ ਇੱਕ ਦੂਜੇ ਨੂੰ ਕੁੱਟਣ ਨੂੰ ਹੀ ਪੈਂਦੇ ਨੇ। ਪਹਿਲਾਂ ਹੁੰਦਾ ਸੀ ਬੋਲਚਾਲ, ਹੁਣ ਅੱਜ ਕੱਲ੍ਹ ਕੰਡੀਸ਼ਨ ਇਹ ਹੈ ਕਿ ਮਾਰਨ ਨੂੰ ਪੈਂਦੇ ਨੇ ਇੱਕ ਦੂਜੇ ਨੂੰ। 100 ਵਿੱਚੋਂ 60% ਘਰਾਂ ਦੇ ਹਾਲਾਤ ਹੋ ਚੁੱਕੇ ਨੇ। ਕਾਰਨ ਵੱਖੋ ਵੱਖਰੇ ਹੋ ਸਕਦੇ ਆ, ਪਰ ਇੱਕ ਕਾਰਨ ਜਿਹੜਾ ਇਹ ਵੀ ਹੈ ਵਿੱਚ ਸਾਡਾ ਫੋਨ। ਜਿਹੜਾ ਫੋਨ ਹੈ, ਤੁਸੀਂ ਕਹੋਗੇ ਇਹ ਕਿਵੇਂ ਜੀ, ਫੋਨ ਤਾਂ ਬੜਾ ਸਹੂਲਤ ਦਿੰਦਾ। ਮੈਂ ਕਹਿੰਦਾ ਫੋਨ ਤੇ ਜਦੋਂ ਰੀਲਸ ਵੇਖਦੇ ਆ ਨਾ, ਉਸ ਵੇਲੇ ਇੱਕ ਰੀਲ ਆਉਂਦੀ ਹੈ ਖੁਸ਼ੀ ਵਾਲੀ, ਜਿਹ 'ਚ ਹਾਸਾ ਆਉਂਦਾ ਬੜਾ। ਜਸਟ ਇੱਕ ਰੀਲ ਆਉਂਦੀ ਹੈ, ਉਹ 'ਚ ਐਕਸੀਡੈਂਟ ਹੋ ਰਿਹਾ, ਕੋਈ ਰੋ ਰਿਹਾ, ਸੈਡ ਹੈ। ਫਿਰ ਰੀਲ ਆਉਂਦੀ ਹੈ ਖੁਸ਼ੀ ਵਾਲੀ, ਹਾਸੇ ਵਾਲੀ, ਕੋਈ ਸੈਡ, ਫਿਰ ਧਾਰਮਿਕ ਆ ਜਾਂਦੀ ਹੈ, ਫਿਰ ਕੋਈ ਰੋਣੇ ਰੱਪੇ ਵਾਲੀ ਆ ਜਾਂਦੀ ਹੈ, ਫਿਰ ਕੋਈ ਲੜ ਰਿਹਾ, ਫਿਰ ਕੋਈ ਉੱਚੀ ਉੱਚੀ ਹੱਸ ਰਿਹਾ। ਇਹਦੇ ਨਾਲ ਕੀ ਹੁੰਦਾ, ਸਾਡਾ ਦਿਮਾਗ ਬਿਲਕੁਲ ਉਹਦੇ ਵਿੱਚ ਵੜਿਆ ਹੁੰਦਾ, ਅਪ ਡਾਊਨ ਹੁੰਦੇ ਰਹਿੰਦੇ ਅੰਦਰੋਂ। ਸਾਡੇ ਜਿੰਨੀ ਸੋਚਣ ਸ਼ਕਤੀ ਹੈ, ਵਿਚਾਰ ਨੇ, ਮਨ ਹੈ, ਉਹ ਇੱਕਦਮ ਅਪ ਡਾਊਨ ਅਪ ਡਾਊਨ ਹੁੰਦਾ। ਉਹਦੇ ਨਾਲ ਸਾਡੀਆਂ ਜਿਹੜੀਆਂ ਦਿਮਾਗ ਦੀਆਂ ਨਾੜਾਂ ਉਹ ਬਹੁਤ ਜ਼ਿਆਦਾ ਡਿਸਟਰਬ ਹੁੰਦੀਆਂ। ਜਿਹੜੀ ਸਾਡੀ ਸੋਚਣ ਸ਼ਕਤੀ ਹੈ, ਦਿਮਾਗ ਦੇ ਵਿੱਚ ਬਹੁਤ ਬਰੀਕ ਨਾੜਾਂ ਹੁੰਦੀਆਂ ਸਿਰ ਦੇ ਵਿੱਚ, ਉਹ ਡਿਸਟਰਬ ਹੁੰਦੀਆਂ। ਉਹਦੇ ਨਾਲ ਸਭ ਤੋਂ ਜ਼ਿਆਦਾ ਸਾਈਡ ਇਫੈਕਟ ਇਹ ਹੈ ਕਿ ਚਿੜਚਿੜਾਪਨ ਹੁੰਦਾ। ਫਿਰ ਤੁਸੀਂ ਕਦੇ ਦੇਖ ਲਿਓ, ਫੋਨ ਜਿਹੜਾ ਚਲਾ ਕੇ ਹਟੇਗਾ ਨਾ, ਉਹ ਫੋਨ ਚਲਾ ਕੇ ਜਦੋਂ ਹਟੇਗਾ ਉਹਨੂੰ ਇਰੀਟੇਟ ਹੋਏਗਾ ਇੱਕੋ ਦਮ। ਝਗੜਿਆਂ ਦੇ ਕਾਰਨ ਤੇ ਬਹੁਤ ਨੇ, ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਜਿਹੜਾ ਇਹ ਫੋਨ ਵੇਖਦੇ ਹੋ, ਠੀਕ ਹੈ ਕੁਛ ਚਿਰ ਵਾਸਤੇ ਵੇਖੋ, ਪਰ ਸਾਰਾ ਦਿਨ ਰੀਲਾਂ ਹੀ ਵੇਖੀ ਜਾਣੀਆਂ, ਫੋਨ ਹੀ ਚਲਾਈ ਜਾਣਾ, ਕਦੇ ਉੱਤੇ ਖੁਸ਼ੀ ਆ ਗਈ, ਕਦੇ ਗਮੀ, ਕਦੇ ਖੁਸ਼ੀ, ਕਦੇ ਗਮੀ। ਇਹਦੇ ਵਿੱਚ ਬੰਦਾ ਦਿਮਾਗ ਤੋਂ ਇੱਕ ਤਰ੍ਹਾਂ ਨਾਲ ਜਿੱਦਾਂ ਮੈਂਟਲ ਹੁੰਦਾ, ਉੱਦਾਂ ਦੀ ਕੰਡੀਸ਼ਨ ਬਣ ਜਾਂਦੀ ਹੈ। ਇਸ ਕਰਕੇ ਤੁਸੀਂ ਜੇ ਘਰ 'ਚੋਂ ਲੜਾਈ ਖਤਮ ਕਰਨੀ ਚਾਹੁੰਦੇ ਹੋ ਤਾਂ ਜੋ ਤੁਸੀਂ ਆਹ ਰੀਲਾਂ ਵੇਖਦੇ ਹੋ ਸਾਰਾ ਦਿਨ, ਇਹਨੂੰ ਘਟਾ ਦਿਓ। ਦੇਖ ਲਓ ਜੇ ਤੁਹਾਡਾ ਜੀਅ ਕਰਦਾ, ਪਰ ਕੁਛ ਚਿਰ, ਅੱਧਾ ਘੰਟਾ ਸਵੇਰੇ ਵੇਖ ਲਓ, ਅੱਧਾ ਘੰਟਾ ਸ਼ਾਮ ਨੂੰ ਵੇਖ ਲਓ। ਜੇ ਤੁਹਾਡਾ ਇਸ ਨਿਤਨੇਮ ਬਗੈਰ ਨਹੀਂ ਸਰਦਾ, ਨਿਤਨੇਮ ਬਣ ਗਿਆ ਤੁਹਾਡਾ, ਤੇ ਅੱਧਾ ਅੱਧਾ ਘੰਟਾ ਕਰ ਲਓ, ਘਟਾ ਲਓ, ਤਾਂ ਜੋ ਤੁਹਾਡੇ ਘਰ 'ਚੋਂ ਕਲੇਸ਼ ਖਤਮ ਹੋ ਜਾਏਗਾ, ਤੁਹਾਡੇ ਅੰਦਰ ਸਹਿਜ ਆਏਗਾ। ਪਤੀ ਪਤਨੀ ਦਾ ਕਲੇਸ਼ ਹੈ, ਸ਼ੱਕ, ਪਤਨੀ ਨੂੰ ਸ਼ੱਕ ਰਹਿੰਦਾ ਹੈ। ਜੇ ਪਤੀ ਚੁੱਪ ਕਰਕੇ ਬੈਠਾ ਹੈ, ਚੁੱਪ ਹੈ, ਕੋਈ ਤਾਂ ਗੱਲ ਹੈਗੀ ਹੈ, ਕਿਸੇ ਨਾਲ ਗੱਲਾਂ ਕਰਕੇ ਹਟਿਆ ਹੋਵੇਗਾ। ਪਤੀ ਨੂੰ ਸ਼ੱਕ ਰਹਿੰਦਾ ਹੈ। ਇਹ ਜਿਹੜਾ ਸ਼ੱਕ ਸ਼ੁਬੇ ਨੇ ਨਾ, ਇਹਦੇ ਵਿੱਚ ਪ੍ਰੇਮ ਨਹੀਂ ਹੈ। ਅਸੀਂ ਸੋਚਦੇ ਹਾਂ ਕਿ ਅਸੀਂ ਬਹੁਤ ਪ੍ਰੇਮ ਕਰਦੇ ਇੱਕ ਦੂਜੇ ਨੂੰ, ਅਸੀਂ ਇੱਕ ਦੂਜੇ ਦੀ ਪਰਵਾਹ ਕਰਦੇ ਹਾਂ, ਪਰ ਨਹੀਂ। ਜ਼ਿਆਦਾਤਰ ਇਹ ਮੈਸੇਜ ਆ ਰਹੇ ਨੇ, ਸਾਡੇ ਘਰ 'ਚ ਕਲੇਸ਼ ਰਹਿੰਦਾ ਹੈ, ਪੁੱਤ ਪਿਓ ਨੂੰ ਖਾਣ ਨੂੰ ਪੈਂਦਾ ਹੈ, ਘਰੇ ਕੋਈ ਬੋਲੇ ਉਛਲ ਕੇ ਪੈਂਦੇ ਨੇ, ਭੈਣ ਭਰਾ ਨੇ ਆਪਸ 'ਚ ਲੜੀ ਜਾਂਦੇ ਨੇ, ਚਿੰਗ ਚਿੰਗਿਆੜਾ। ਹਾਲਾਤ ਘਰ ਦਾ ਇੱਦਾਂ ਜਿੱਦਾਂ ਘਰ 'ਚ ਜਿਉਂਦੇ ਭੂਤ ਫਿਰਦੇ ਹੁੰਦੇ ਆ। ਤੇ ਰੀਅਲ ਸੱਚ ਹੈ ਇਹ ਜਿਉਂਦੇ ਭੂਤ ਹੀ ਨੇ ਸਾਰੇ। ਜੋ ਸਾਡੇ ਘਰ 'ਚ ਵਰਤਾਰਾ ਵਰਤਦਾ, ਇਹਦਾ ਕਾਰਨ ਇਹ ਹੈ ਕਿ ਸਾਡੇ ਘਰ 'ਚ ਨੈਗੇਟਿਵਿਟੀ ਬਹੁਤ ਜ਼ਿਆਦਾ ਆ ਗਈ ਹੈ। ਉਹਦੇ ਆਉਣ ਦਾ ਕਾਰਨ ਇਹ ਹੈ ਕਿ ਸਾਡੇ ਘਰ 'ਚ ਸਪਿਰਚੁਅਲ ਅਧਿਆਤਮਿਕਤਾ ਖਤਮ ਹੋ ਗਈ। ਇੱਕ ਜਣਾ ਕਰਦਾ ਪਾਠ, ਉਹ ਕਿੰਨਾ ਕਰ ਲੇਗਾ, ਉਹ ਤਾਂ ਆਪਦੇ ਜੋਗਾ ਵੀ ਨਹੀਂ ਕਰ ਪਾਉਂਦਾ। ਸਾਰੇ ਘਰ ਦੀ ਸ਼ਾਂਤੀ ਕਿੱਦਾਂ ਬਣੀ ਰਹੂਗੀ? ਪੀਸ ਆਫ ਮਾਈਂਡ ਕਿੱਥੋਂ ਮਿਲੇਗਾ ਤੁਹਾਨੂੰ ਜਦੋਂ ਸਾਰਾ ਦਿਨ ਫੋਨ ਦੇਖਦੇ ਹੋ? ਘਰ ਦੇ ਵਿੱਚ ਭੂਤਾਂ ਦਾ ਵਾਸਾ ਹੋ ਗਿਆ, ਘਰ 'ਚ ਭੂਤਾਂ ਵਾਂਗੂ ਲੜਦੇ ਨੇ ਸਾਰਾ ਦਿਨ, ਨੈਗੇਟਿਵਿਟੀ ਆ ਗਈ ਹੈ। ਤੁਹਾਡੇ ਘਰ 'ਚ ਪਾਠ ਹੋਵੇ, ਸਿਮਰਨ ਹੋਵੇ, ਜਿਸ ਵੀ ਧਰਮ ਨਾਲ ਰਿਲੇਟਿਵ ਹੋ, ਭਜਨ ਸਿਮਰਨ ਕਰੋ, ਤੁਹਾਡੇ ਘਰ 'ਚ ਕਲੇਸ਼ ਮੁੱਕ ਜਾਏਗਾ। ਪਰ ਅੱਜ ਮੈਂ ਜਿਹੜੇ ਚਾਹੁੰਦੇ ਨੇ ਕਿ ਸਾਡੇ ਪਤੀ ਪਤਨੀ ਦੀ ਆਪਸ 'ਚ ਲੜਾਈ ਨਾ ਹੋਵੇ, ਧੀ ਪੁੱਤ ਨਾ ਲੜਨ, ਭੈਣ ਭਰਾ ਨਾ ਲੜੇ, ਜਿਹੜਾ ਵੀ ਚਾਹੁੰਦਾ ਕਿ ਸਾਡੇ ਵਿੱਚ ਐਸਾ ਨਾ ਹੋਵੇ, ਪੁੱਤ ਸਾਡਾ ਕਹਿਣੇ ਕਰ ਰਵੇ, ਪਤੀ ਪਤਨੀ 'ਚ ਲੜਾਈ ਨਾ ਹੋਵੇ, ਨੂੰਹ ਲੜਾਈ ਨਾ ਕਰੇ, ਸੱਸ ਲੜਾਈ ਨਾ, ਇਹ ਝਗੜਿਆਂ ਦੀ ਜੇ ਜੜ੍ਹ ਖਤਮ ਕਰਨੀ ਚਾਹੁੰਦੇ ਹੋ ਤੇ ਇੱਕ ਜਾਪ ਸ਼ਬਦ ਦਾ ਦੱਸ ਦਿੰਦੇ ਆ। ਪਹਿਲਾਂ ਤਾਂ ਤੁਸੀਂ ਫੋਨਾਂ ਦਾ ਜਿਹੜਾ ਇਹ ਖਹਿੜਾ ਛੱਡੋ, ਘਟਾਓ ਇਹਨੂੰ ਜਿੰਨਾ ਘਟਦਾ ਹੈ। ਦੂਜਾ ਤੁਹਾਨੂੰ ਜਾਪ ਜਿਹੜਾ ਦੱਸਦੇ ਆ, ਇਹ ਜਾਪ ਕਰਿਓ, ਸੱਚੇ ਪਾਤਸ਼ਾਹ ਮਿਹਰ ਕਰਨਗੇ, ਘਰਾਂ 'ਚੋਂ ਕਲੇਸ਼ ਮੁੱਕ ਜਾਏਗਾ। ਕਲੇਸ਼ ਮੁੱਕੇਗਾ ਨਾ ਤੇ ਫਿਰ ਬੜਾ ਫਾਇਦਾ ਹੈ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ, ਕਲਹ ਕਲੰਤਰ ਵਸੇ ਤੇ ਘੜਿਓ ਪਾਣੀ ਨੱਸੇ। ਜਿੱਥੇ ਸਾਰਾ ਦਿਨ ਚਿੜ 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 ਰਹਿੰਦੀ ਹੈ, ਉਹਨਾਂ ਘਰਾਂ 'ਚ ਬਰਕਤ ਨਹੀਂ ਰਹੇਗੀ। ਪ੍ਰਸ਼ਾਦਾ ਬਣ ਰਿਹਾ ਹੈ, ਪਰ ਪ੍ਰਸ਼ਾਦਾ ਬਣਾਉਣ ਵਾਲੀ ਬੀਬੀ ਖਿਝੀ ਹੋਈ ਹੈ। ਫਿਰ ਜੈਸਾ ਅੰਨ ਵੈਸਾ ਮਨ, ਜਿੱਦਾਂ ਦਾ ਬਣਾਉਣ ਵਾਲਾ ਹੈ, ਖਾਣ ਵਾਲੇ ਵੀ ਉੱਦਾਂ ਦੇ ਚਿੜਚਿੜੇ, ਬਸ ਐਂ ਹੀ ਕਦੇ ਇੱਕ ਦੂਜੇ ਨੂੰ ਮਾਰ ਹੀ ਦਈਏ। ਹਾਲਾਤ ਸੱਚਮੁੱਚ ਘਰਾਂ ਦੇ ਨੇ। ਮੇਰੇ ਕੋਲ ਫੋਨ ਆਉਂਦੇ ਨੇ ਤੇ ਮੈਂ ਕਿਹਾ ਮੈਨੂੰ ਸਾਨੂੰ ਪਤਾ ਹੈ, ਅਸੀਂ ਵੇਖਦੇ ਹਾਂ, ਘਰਾਂ 'ਚ ਜਾਂਦੇ ਹਾਂ, ਜ਼ਿਆਦਾ ਸ਼ਿਕਾਇਤ ਇਹੀ ਹੁੰਦੀ ਹੈ ਜੇ ਮੁੰਡੇ ਨੂੰ ਕੁਛ ਕਹੀਏ, ਸਾਡੇ ਸਾਹਮਣੇ ਜੇ ਉਹ ਮਾਂ ਪਿਓ ਕਹਿਣ ਵੀ ਨਾ, ਜੇ ਕਹਿਣਾ ਨਹੀਂ ਮੰਨਦਾ ਤੇ ਉਹ ਐਂ ਉੱਡ ਕੇ ਪੈਂਦਾ ਮਾਂ ਪਿਓ ਨੂੰ ਕਿ ਤੁਸੀਂ ਇੰਨੀ ਗੱਲ ਕਹਿਣ ਵਾਲੇ ਹੋਵੋ ਕੌਣ। ਇਹਦਾ ਮਤਲਬ ਇਹ ਕਿ ਸਾਡੇ ਘਰਾਂ 'ਚ ਸ਼ਾਂਤੀ ਖਤਮ ਹੋ ਗਈ, ਸ਼ਾਂਤੀ ਮੁੱਕ ਗਈ ਹੈ। ਘਰਾਂ 'ਚ ਸ਼ਾਂਤੀ ਲਿਆਉਣ ਵਾਸਤੇ, ਝਗੜੇ ਖਤਮ ਕਰਨ ਵਾਸਤੇ, ਆਪਸੀ ਸ਼ੱਕ ਖਤਮ ਕਰਨ ਵਾਸਤੇ, ਆਪਸੀ ਲੜਾਈ ਖਤਮ ਕਰਨ ਵਾਸਤੇ ਮਹਾਰਾਜ ਦੀ ਬਾਣੀ ਦਾ ਸ਼ਬਦ ਹੈ, ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛੈ ਸੋਈ ਫਲ ਪਾਵੇ, ਫਿਰ ਦੁੱਖ ਨਾ ਲੱਗੈ ਆਏ, ਦੁੱਖ ਨਾ ਲੱਗੈ ਆਏ। ਇਹ ਸ਼ਬਦ ਤੁਸੀਂ ਪੜ੍ਹਨਾ ਹੈ ਕਰੀਬਨ 51 ਵਾਰ, 51 ਵਾਰ ਸਵੇਰੇ, 51 ਵਾਰ ਸ਼ਾਮ ਨੂੰ। ਜਦੋਂ ਤੁਹਾਨੂੰ ਲੱਗੇ ਕਿ ਹੁਣ ਮੈਨੂੰ ਬਹੁਤ ਜ਼ਿਆਦਾ ਇਰੀਟੇਟ ਮੈਂ ਹੋ ਰਿਹਾ, ਗੁੱਸਾ ਆ ਰਿਹਾ, 11 ਵਾਰ ਆਰਾਮ ਨਾਲ ਅੱਖਾਂ ਬੰਦ ਕਰੋ, ਤੁਹਾਨੂੰ ਸ਼ਬਦ ਜਾਪ ਯਾਦ ਹੋ ਜਾਣਾ। 11 ਕੁ ਵਾਰ ਅੱਖਾਂ ਬੰਦ ਕਰਕੇ ਇਸ ਜਾਪ ਨੂੰ ਬਾਰ-ਬਾਰ 11 ਵਾਰ ਜਪ ਲਓ, ਇੰਨੇ ਨੂੰ ਐਨ ਸ਼ਾਂਤ ਹੋ ਜਾਓਗੇ, ਲੜਾਈ ਦਾ ਮਾਹੌਲ ਵੀ ਸ਼ਾਂਤ ਹੋ ਜਾਏ। ਤੁਹਾਨੂੰ ਲੱਗ ਰਿਹਾ ਘਰ 'ਚ ਕਲੇਸ਼ ਹੋ ਰਿਹਾ, ਇੱਕ ਪਾਸੇ ਬੈਠ ਕੇ 11 ਵਾਰ ਜਾਪ ਕਰ ਲਓ, ਤੁਹਾਡੇ ਘਰ 'ਚ ਕਲੇਸ਼ ਖਤਮ ਹੋਏਗਾ। ਕਲੇਸ਼ ਦਾ ਫਿਰ ਮੈਂ ਦੱਸਦਾ, ਕਦੇ ਖੁਸ਼ੀ ਵਾਲੀ ਰੀਲ ਵੇਖ ਲਈ, ਕਦੇ ਗਮੀ ਵਾਲੀ, ਉਹਦੇ ਨਾਲ ਤੁਹਾਡਾ ਬਲੱਡ ਦਾ ਜਿਹੜਾ ਸਰਕੂਲੇਸ਼ਨ ਹੈ ਨਾ, ਉਹ ਬਹੁਤ ਵਿਗੜਦਾ ਹੈ, ਉਹਦੇ ਨਾਲ ਲੜਾਈ ਹੁੰਦੀ ਹੈ। ਦੂਜੀ ਲੜਾਈ ਸ਼ੱਕ ਦੀ ਹੈ, ਤੀਜੀ ਲੜਾਈ ਸਾਡੇ ਘਰ 'ਚ ਨੈਗੇਟਿਵਿਟੀ ਹੈ, ਪੋਜ਼ੀਟਿਵਿਟੀ ਨਹੀਂ ਹੈ। ਅਧਿਆਤਮਿਕਤਾ ਲਿਆਈਏ, ਆਪਣੀ ਜ਼ਿੰਦਗੀ ਦੇ ਵਿੱਚ ਅਧਿਆਤਮ ਮਾਰਗ ਅਪਣਾਈਏ, ਸਾਡੀ ਜਿਹੜੀ ਲੜਾਈ ਝਗੜਾ ਹੈ ਖਤਮ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।